ਸਾਖੀਕਾਰ ਸਾਧ ਭਾਖਾ ਕਹਿ ਰਿਹਾ, ਉਹਦੇ ਵਿੱਚੋਂ ਕਹਿੰਦਾ ਹੈ, ਮੀਆਂ ਮਿੱਠਾ ਕਹਿੰਦਾ ਹੈ, ਨਾਨਕ ਬਹੁਤ ਭਲਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਬਹੁਤ ਭਲਾ ਹੈ, ਇੱਥੇ ਆਏ ਨੇ। ਕਹਿੰਦਾ ਦੇਖਿਓ, ਇਸ ਤਰ੍ਹਾਂ ਉਤਾਰ ਦੇਸਾਂ ਜਿਵੇਂ ਦੁੱਧ ਤੋਂ ਮਲਾਈ ਲਹਿੰਦੀ ਹੈ। ਉੱਥੇ ਤਾਂ ਲਫ਼ਜ਼ ਵਰਤਿਆ ਜਿਵੇਂ ਦੁੱਧ ਤੋਂ ਮਲਾਈ ਨੁਚੜੀਂਦੀ ਹੈ, ਪੁਰਾਣੇ ਸ਼ਬਦ ਨੇ। ਚੇਲਿਆਂ ਨੂੰ ਕਹਿ ਰਿਹਾ ਭਲਾ ਹੈ, ਖੁਦਾ ਦੇ ਭੈ ਵਾਲਾ ਹੈ, ਪਰ ਆਉਣ ਦਿਓ, ਆਪਾਂ ਮਿਲਾਂਗੇ। ਜਦੋਂ ਸਾਨੂੰ ਮਿਲੇਗਾ ਇਸ ਤਰ੍ਹਾਂ ਇਸ ਤਰ੍ਹਾਂ ਉਤਾਰ ਦਿਆਂਗੇ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ। ਕਮਾਈ ਉਹਦੀ ਵੀ ਹੈਗੀ, ਪਰ ਬਾਬਾ ਜੀ ਅਜੇ ਮਿਲੇ ਨਹੀਂ ਉਹਨੂੰ। ਸਤਿਗੁਰੂ ਬਾਹਰ ਨੇ ਤੇ ਹੱਸ ਪੈਂਦੇ ਆ। ਹੁਣ ਪਲੀਜ਼ ਇਹਨੂੰ ਇਹਨੂੰ ਇਹ ਮਦਾਰੀ ਦੀਆਂ ਖੇਡਾਂ ਨਾਲ ਨਾ ਸਮਝਿਓ, ਰੂਹਾਨੀਅਤ ਵਿੱਚ ਇਹ ਹੈ, ਇਹ ਹੈ, ਬਿਲਕੁਲ ਹੈ। ਸਾਨੂੰ ਕਿਉਂ ਨਹੀਂ ਖਸਮ ਦੀ ਬਾਣੀ ਸੁਣਦੀ, ਬਾਬਾ ਜੀ ਨੂੰ ਸੁਣੀਂਦੀ ਪਈ। ਮਹਾਰਾਜ ਹੱਸ ਪੈਂਦੇ ਆ। ਭਾਈ ਮਰਦਾਨਾ ਸਾਹਿਬ ਜੀ ਪੁੱਛਦੇ ਆ ਜੀ, ਇਹ ਸੁਣਿਓ ਗੁਰਮੁਖੋ, ਧਿਆਨ ਦਿਓ, ਹੱਸੇ ਕਿਉਂ? ਮਹਾਰਾਜ ਕਹਿੰਦੇ ਨੇ, ਮਰਦਾਨਿਆਂ, ਉਹ ਆਖਦੇ ਪਏ ਨੇ, ਇਹ ਕਿੱਡੇ ਅਦਬ ਹੈ, ਉਹ ਆਖਦੇ ਪਏ ਨੇ ਅਸਾਂ ਨੂੰ ਮਿਲਣਗੇ ਤੇ ਇਸ ਤਰ੍ਹਾਂ ਉਤਾਰ ਦੇਣਗੇ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ। ਤੇ ਨਾਲ ਹੱਸ ਪੈਂਦੇ ਸਤਿਗੁਰੂ। ਭਾਈ ਮਰਦਾਨਾ ਪੁੱਛਦਾ ਹੈ, ਇਹ ਮਹਾਰਾਜ ਕੌਣ ਆਖਦੇ ਆ? ਕਹਿੰਦੇ ਨੇ ਮੀਆਂ ਮਿੱਠਾ ਜੀ ਕਹਿ ਰਹੇ ਆ, ਇਸ ਤਰ੍ਹਾਂ ਉਤਾਰ ਦਿਆਂਗੇ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ। ਤੇ ਮਹਾਰਾਜ ਕਹਿੰਦੇ ਸੁਣਿਆ ਹੀ? ਭਾਈ ਮਰਦਾਨਾ ਪਤਾ ਕਹਿੰਦਾ, ਬਾਬਾ ਜੀ ਤੇਰਾ ਵਜਾਇਆ ਜੰਤ ਹਾਂ, ਵਜਾਏ ਤਾਂ ਵੱਜਣਾ ਵਾ, ਨਹੀਂ ਤੇ ਮੇਰੇ 'ਚ ਕੀ ਤਾਕਤ। ਵਾਹ ਵਾਹ, ਕਮਾਲ ਦੀ ਗੱਲ। ਇਹ ਜੰਤ ਦਾ ਅਰਥ ਸਮਝਦੇ ਆ ਨਾ, ਵਾਜਾ। ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ। ਜੰਤ ਦਰ ਤੇ ਸਾਜ। ਮੈਂ ਕਹਿੰਦਾ ਏਡੀ ਵੱਡੀ ਸ਼ਰਧਾ, ਕੋਲ ਰਹਿੰਦਿਆਂ ਕਹਿੰਦੇ ਨੇ ਬਾਬਾ ਜੀ ਅਸਾਂ ਤੇਰੇ ਜੰਤ ਹਾਂ, ਤੁਸੀਂ ਵਜਾਉਂਦੇ ਹੋ ਤੇ ਵੱਜਦੇ ਹਾਂ, ਜੰਤ ਕੱਲਾ ਕਿਵੇਂ ਵੱਜ ਲੈ? ਇਹਦਾ ਮਤਲਬ ਪਤਾ ਕੀ ਸੀ? ਤੁਸੀਂ ਸੋਝੀ ਦਿਓਗੇ ਤਾਂ ਸੋਝੀ ਆਏਗੀ, ਸੁਣੀਂਦਾ ਹੈ, ਨਹੀਂ ਤੇ ਮੇਰੇ ਕੋਲ ਕਿਹੜੀ ਤਾਕਤ। ਹਜ਼ੂਰ ਹੱਸ ਪਏ, ਕਹਿਣ ਲੱਗੇ ਅਸਾਂ ਨੂੰ ਸੁਣੀਂਦਾ ਮਰਦਾਨਿਆਂ, ਉਹ ਕਹਿੰਦੇ ਨੇ ਦੁੱਧ ਤੋਂ ਮਲਾਈ ਲਾਹੀਦੀ ਇਸ ਤਰ੍ਹਾਂ ਲਾਵਾਂਗੇ। ਇਤਿਹਾਸ ਕਹਿੰਦਾ ਹੈ ਸਤਿਗੁਰੂ ਹੱਸ ਪਏ। ਭਾਈ ਮਰਦਾਨਾ ਕਹਿੰਦਾ ਬਾਬਾ ਜੀ ਫਿਰ ਅਸਾਂ ਕੀ ਕਰਾਂਗੇ? ਕਹਿਣ ਲੱਗੇ ਕਰਤਾਰ ਮਿਹਰ ਕਰੇ, ਆਪਾਂ ਮਿਲਾਂਗੇ ਮਰਦਾਨਿਆਂ, ਇਸ ਤਰ੍ਹਾਂ ਨਿਚੋੜ ਦਿਆਂਗੇ ਜਿਵੇਂ ਨਿੰਬੂ ਨਿਚੋੜ ਕੇ ਰਸ ਬਾਹਰ ਕੱਢੀਦਾ ਹੈ।
ਇਹ ਸ਼ਬਦ ਸੁਣਿਓ, ਰਮਜ ਹੀ ਹੈ ਨਾ। ਇਸ ਤਰ੍ਹਾਂ ਨਿਚੋੜਾਂਗੇ ਜਿਵੇਂ ਨਿੰਬੂ ਨਿਚੋੜੀ ਦਾ ਹੈ, ਰਸ ਕੱਢ ਦਈਦਾ। ਮੀਆਂ ਮਿੱਠਾ ਇੱਕੋ ਦਮ ਆਪਣੇ ਚੇਲਿਆਂ 'ਚ ਉੱਠ ਕੇ ਕਹਿੰਦਾ, ਯਾਰੋ ਚੱਲੀਏ ਗੁਰੂ ਨਾਨਕ ਸਾਹਿਬ ਬਾਰੇ ਮਿਲਣ ਚੱਲੀਏ ਨਾਨਕ ਨੂੰ, ਬੜਾ ਭਲਾ ਪੁਰਖ ਹੈ। ਮੁਰੀਦ ਕਹਿੰਦੇ ਆ, ਪੀਰ ਜੀ ਅਸਾਂ ਤਾਂ ਸੁਣਿਆ ਸੀ ਤੁਸੀਂ ਆਖਦੇ ਸੀ ਕਿ ਆਵੇਗਾ, ਜਿਵੇਂ ਦੁੱਧ ਤੋਂ ਮਲਾਈ ਲਾਈ ਦੀਏ ਲਾ ਦਿਆਂਗੇ। ਕਹਿੰਦਾ ਨਹੀਂ, ਅਸਾਂ ਹੋਰ ਕੁਝ ਸੁਣਿਆ। ਉਹ ਕਹਿੰਦੇ ਤੁਸੀਂ ਕੀ ਸੁਣਿਆ? ਕਹਿੰਦਾ ਆਵਾਜ਼ ਆਈ ਹੈ, ਇਸ ਤਰ੍ਹਾਂ ਨਿਚੋੜ ਦਿਆਂਗੇ ਜਿਵੇਂ ਨਿੰਬੂ ਵਿੱਚੋਂ ਰਸ ਨਿਚੋੜੀ ਦਾ ਹੈ। ਤੇ ਨਾਲ ਉੱਠਦਿਆਂ ਸਾਰ ਨਾ ਜੀ ਕੱਪੜਾ ਆਪਣਾ ਮੋਢੇ ਤੇ ਰੱਖ ਕੇ ਕਹਿੰਦਾ, ਯਾਰੋ ਦੁੱਧ ਤੋਂ ਮਲਾਈ ਲਾ ਦਿਓ, ਦੁੱਧ ਫਿਰ ਵੀ ਕੰਮ ਆ ਜਾਂਦਾ ਹੈ, ਨਿੰਬੂ ਨਿਚੋੜ ਦਿਓ ਤੇ ਛਿੱਲੜ ਕੂੜੇ ਤੇ ਸੱਟਣੀ ਪੈਂਦੀ ਹੈ। ਮਹਾਰਾਜ ਜੀ ਨੂੰ ਮਿਲਦਾ ਹੈ। ਬੜੀ ਸੋਹਣੀ ਉੱਥੇ ਤੇ ਕਾਫੀ ਗੋਸ਼ਟ ਬੜੇ ਕਮਾਲ ਦੀ ਹੈ। ਸਤਿਗੁਰਾਂ ਨੂੰ ਮਿਲਦਾ ਹੈ ਤੇ ਦੇਖ ਕੇ ਹਜ਼ੂਰ ਨੂੰ ਉੱਥੇ ਸ਼ਬਦ ਕਹਿੰਦਾ ਹੈ ਕਿ ਖੁਦਾ ਦਾ ਨਾਂ ਰਸੂਲ ਤੋਂ ਬਿਨਾਂ ਨਹੀਂ। ਸਤਿਗੁਰੂ ਅੱਗੋਂ ਉੱਤਰ ਦਿੰਦੇ, ਚਲੋ ਇਹ ਤੁਕਾਂ ਬਾਣੀ ਦੀਆਂ ਤਾਂ ਮੈਂ ਕੋਟ ਨਹੀਂ ਕਰ ਰਿਹਾ। ਸਤਿਗੁਰੂ ਕਹਿੰਦੇ ਆ, ਨਹੀਂ, ਅਵਲ ਅੱਲਾਹ ਹੈ ਸ਼ੇਖਾ, ਨੀਅਤ ਰਾਸ ਹੋਵੇ ਤੇ ਰੱਬ ਮਿਹਰ ਕਰਦਾ ਹੈ। ਉੱਥੇ ਫਿਰ ਸਤਿਗੁਰੂ ਜੀ ਇਹ ਬੈਠ ਜਾਂਦਾ ਹੈ। ਫਿਰ ਹਜ਼ੂਰ ਨੇ ਉੱਥੇ ਸ਼ਬਦ ਉਚਾਰਨ ਕੀਤਾ ਜਿਹੜਾ ਆਪ ਜੀ ਸਾਰੇ ਪੜ੍ਹਦੇ ਹੋ। ਹਜ਼ੂਰ ਨੇ ਕਿਹਾ, ਮਰਦਾਨਿਆਂ ਸੁਰ ਕਰ ਰਬਾਬ। ਮੀਆਂ ਮਿੱਠਾ ਬੈਠ ਗਿਆ। ਮੈਂ ਫਿਰ ਉਸੇ ਵਿਸ਼ੇ ਤੇ ਆਉਣਾ, ਨਾਮ ਦੀ ਕੀ ਕੀਮਤ ਹੈ। ਉੱਥੇ ਉਹ ਜੋ ਇਹ ਸ੍ਰੀ ਰਾਗ ਸ਼ਬਦ ਹੈ, ਅਛਲ ਛਲਾਈ, ਸ੍ਰੀ ਰਾਗ ਹੈ ਨਾ, ਅਛਲ ਛਲਾਈ ਨਹਿ ਚਲੈ ਨਹਿ ਘਾਉ ਕਟਾਰਾ ਕਰ ਸਕੈ, ਜਿਉ ਸਾਹਿਬ ਰਾਖੈ ਤਿਉ ਰਹੇ ਇਸ ਲੋਭੀ ਕਾ ਜੀਉ ਟਲ ਭਲੈ, ਬਿਨ ਤੇਲ ਦੀਵਾ ਕਿਉ ਜਲੈ। ਸਤਿਗੁਰਾਂ ਨੇ ਸ਼ਬਦ ਸ਼ੁਰੂ ਕਰ ਦਿੱਤਾ, ਬਿਨ ਤੇਲ ਦੀਵਾ ਕਿਉ ਜਲੈ। ਮੀਆਂ ਮਿੱਠਾ ਬੈਠ ਗਿਆ। ਸਤਿਗੁਰੂ ਵਜਦ ਚਾ ਕੇ ਗਾ ਰਹੇ ਆ। ਤੇ ਮੈਂ ਫਿਰ ਬੇਨਤੀ ਕਰਾਂਗਾ, ਅਸੀਂ ਸਾਖੀ ਸੁਣਾ ਦਿੰਨੇ ਆ। ਬਾਬਾ ਜੀ ਨੇ ਕਿਹਾ, ਮਰਦਾਨਿਆਂ ਰਬਾਬ ਛੇੜ, ਬਾਣੀ ਆਈ ਹੈ, ਮਰਦਾਨਿਆਂ ਰਬਾਬ ਛੇੜ, ਕਾਈ ਸਿਫਤ ਕਰੀਏ ਖੁਦਾ ਦੇ ਦੀਦਾਰ ਦੀ। ਪਰ ਗੁਰਮੁਖੋ, ਜਿਹੜੀ ਬਾਣੀ ਆ ਰਹੀ ਹੈ ਨਾ, ਉਸ ਵਕਤ ਹਜ਼ੂਰ ਦੇ ਪਵਿੱਤਰ ਸਰੀਰ ਵਿੱਚੋਂ ਕਿੰਨੀ ਕੁ ਰਹਿਮਤ ਦੀਆਂ ਲਪਟਾਂ ਨਿਕਲਦੀਆਂ ਹੋਣਗੀਆਂ। ਓਏ ਸਿੱਧੀ ਪ੍ਰਮਾਤਮਾ ਦਾ ਸ਼ਬਦ ਉਤਰ ਰਿਹਾ ਹੈ। ਕਿੰਨਾ ਭਾਗਾਂ ਵਾਲਾ ਹੋਵੇਗਾ ਜਿਹੜਾ ਪਹਿਲੀ ਵਾਰੀ ਉਤਰਦੇ ਸ਼ਬਦ ਨੂੰ ਸੁਣ ਰਿਹਾ ਹੈ। ਇਹਨੂੰ ਕੱਲਾ ਅਕੈਡਮਿਕ ਤੌਰ ਤੇ ਨਾ ਦੇਖੀਏ, ਸ਼ਬਦ ਗਾਇਆ ਜਾ ਰਿਹਾ, ਮੀਆਂ ਮਿੱਠਾ ਬੈਠਾ, ਬਿਨ ਤੇਲ ਦੀਵਾ ਕਿਉਂ ਜਲੈ, ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਹ ਤਨ ਪਾਈਐ, ਸੱਚ ਬੂਝਨ ਆਨ ਜਲਾਈਐ, ਇਹ ਤੇਲ ਦੀਵਾ ਇਉਂ ਜਲੈ, ਕਰ ਚਾਨਣ ਸਾਹਿਬ ਤਉ ਮਿਲੈ। ਇਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਉ ਨਾਨਕ ਬਾਂਹ ਲੁਡਾਈਐ। ਫਿਰ ਉੱਥੇ ਦੂਸਰਾ ਸ਼ਲੋਕ ਮਹਾਰਾਜ ਪੜ੍ਹਦੇ ਆ, ਜਿਹੜਾ ਪਹਿਲਾਂ ਉਚਾਰਨ ਹੋ ਚੁੱਕਾ ਹੈ।
ਮਿਹਰ ਮਸੀਤ, ਸਿਦਕ ਮੁਸੱਲਾ। ਯਾਦ ਰੱਖਿਓ, ਇਹ ਸ਼ਬਦ ਜਿਹੜੇ ਸਨ ਇਹ ਵੱਖ-ਵੱਖ ਥਾਵਾਂ ਤੇ ਫਿਰ ਰਿਪੀਟ ਕਰਦੇ ਰਹੇ ਸਤਿਗੁਰੂ। ਜਦੋਂ ਇਤਿਹਾਸ ਪੜ੍ਹਦੇ ਆ, ਇਹ ਯਕ ਅਰਜ਼ ਗੁਫਤਮ ਪੇਸ਼ ਤੋਂ ਦਰ ਗੋਸ਼ਕੁਨ ਵਾਲਾ ਸ਼ਬਦ ਇਹ ਅਰਬ ਵਿੱਚ ਵੀ ਸਤਿਗੁਰਾਂ ਨੇ ਬਗਦਾਦ ਵਿੱਚ ਵੀ ਗਾਇਆ ਜੀ। ਉੱਥੇ ਸਤਿਗੁਰੂ ਫਿਰ ਪੜ੍ਹਦੇ ਆ, ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ ਸਰਮ ਸੁੰਨਤ ਸੀਲ ਰੋਜਾ ਖੋਹ ਮੁਸਲਮਾਨ ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ਼ ਤਸਬੀਹ ਸਾਤ ਇਸ ਭਾਵ ਸੀ ਨਾਨਕ ਰੱਖੈ ਲਾਜ। ਸ਼ਬਦ ਸਮਾਪਤ ਹੋਇਆ, ਮੀਆਂ ਮਿੱਠਾ ਬੈਠ ਗਿਆ। ਯਾਦ ਰੱਖਿਓ, ਕਮਾਈ ਹੈ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਕਮਾਈ ਉਦਮ ਹੈ ਜੀ, ਉਦਮ ਵੀ ਬਖਸ਼ਿਸ਼ ਹੀ ਲੈਣਾ ਚਾਹੀਦਾ। ਕੋਈ ਗੁਰਦੁਆਰੇ ਸਾਹਿਬ ਆਇਆ ਹੈ, ਉਦਮ ਕਰਕੇ ਆਇਓ ਨਾ, ਚੱਲ ਕੇ ਆਇਓ। ਇਹ ਸਰੀਰ ਨੇ ਉਦਮ ਤਾਂ ਕੀਤਾ ਜਦੋਂ ਅਦ੍ਰਿਸ਼ਟ ਕਿਸੇ ਨੇ ਪਹਿਲਾਂ ਮਿਹਰ ਕੀਤੀ, ਚੱਲ ਓਏ। ਉਹ ਕੌਣ ਸੀ ਜਿਹੜਾ ਤੁਰਨ ਤੋਂ ਪਹਿਲਾਂ ਪ੍ਰੇਰਣਾ ਦੇ ਰਿਹਾ ਹੈ? ਕੌਣ ਹੈ ਉਹ ਜਿਹੜਾ ਉਹ ਵੇ ਨਾ, ਉਹ ਪ੍ਰੇਰਣਾ ਜਿਹੜਾ ਦੇ ਰਿਹਾ, ਉਹ ਮੇਰੇ ਸਾਹਿਬ ਜੀ ਘੱਟ ਅੰਤਰ ਵਰਤਦੇ ਪਏ ਨੇ, ਸਿੱਖਾ ਚੱਲ ਗੁਰਦੁਆਰੇ ਕੀਰਤਨ ਸੁਣ। ਮੈਂ ਬੇਨਤੀ ਕਰਾਂਗਾ, ਉਹ ਜਿਹੜੀ ਪ੍ਰੇਰਣਾ ਉਹ ਮਿਹਰ ਹੈ, ਉਹ ਕਿਰਪਾ ਹੈ। ਪਰ ਇੱਥੇ ਵਿੱਚ ਵੀ ਯੁੱਧ ਚੱਲਦਾ ਹੈ ਜੀ, ਇਹ ਉਹਦੇ ਵਿੱਚ ਸ਼ੈਤਾਨ ਵੀ ਆ ਜਾਂਦਾ ਕਈ ਵਾਰੀ। ਕਈ ਵਾਰੀ ਪ੍ਰੇਰਣਾ ਮਿਲਦੀ ਬੰਦੇ ਨੇ, ਉੱਠ ਮਣਾ ਓਏ, ਇਹ ਛੁੱਟੀ ਵਾਲਾ ਦਿਨ ਹੈ, ਸੁਖਮਨੀ ਸਾਹਿਬ ਕਰ ਲੈ। ਫੁਰਨੇ ਬਣਾਈ ਰੱਖਦਾ, ਡੇਢ ਕੁ ਘੰਟੇ ਬਾਅਦ ਕਹਿੰਦਾ ਚਲੋ ਕੱਲ੍ਹ ਵੀ ਛੁੱਟੀ, ਕੱਲ੍ਹ ਹੀ ਸ਼ੁਰੂ ਕਰ ਲਾਂਗੇ। ਉਹ ਸ਼ੈਤਾਨ ਜਿੱਤ ਜਾਂਦਾ, ਦੂਜੇ ਪਾਸੇ ਉਹ ਹਾਰ ਹੋ ਜਾਂਦੀ। ਇਹ ਤਾਂ ਯੁੱਧ ਹੈ। ਕੌਣ ਪ੍ਰੇਰ ਰਿਹਾ ਸਾਨੂੰ ਲੈ ਲੈਣ ਵਾਸਤੇ? ਇੱਕ ਦਿਨ ਮੌਲਵੀ ਕਹਿ ਰਿਹਾ ਸੀ ਕਿ ਖੁਦਾ ਖੁਦਾ ਕਹਿੰਦੇ ਆ, ਅੱਗੋਂ ਖੁਦਾ ਦਾ ਉੱਤਰ ਵੀ ਮਿਲਦਾ। ਮੈਂ ਇੱਕ ਵਾਰੀ ਵੈਸੇ ਕੋਟ ਇੱਥੇ ਕੀਤੀ ਸੀ, ਮੇਰੇ ਮਨ ਚ ਆਇਆ ਕਿ ਖੁਦਾ ਮਿਹਰਬਾਨ ਹੈ, ਉਹਦੇ ਦਰਵਾਜ਼ੇ ਖੁੱਲ੍ਹੇ ਨੇ। ਉਹ ਕਹਿੰਦਾ ਜੇ ਤੂੰ ਇੱਕ ਵਾਰੀ ਖੁਦਾ ਕਹਿ ਕੇ ਵਾਰ-ਵਾਰ ਖੁਦਾ ਕਹਿਣਾ, ਤੂੰ ਨਹੀਂ ਕਹਿ ਸਕਦਾ, ਉਹ ਵਿੱਚ ਵਰਤਦਾ ਤੇ ਤਾਂ ਕਹਿਣਾ ਹੈ। ਉਹਦੇ ਵੱਲ ਸੁਨੇਹੇ ਆਉਂਦੇ ਆ, ਤੇਰਾ ਸੱਦੜਾ ਸੁਣੀਜੈ ਭਾਈ ਜੇ ਕੋ ਵਹਿ ਅਲਾਏ। ਫਿਰ ਅਰਜ਼ ਹੈ, ਉੱਥੇ ਮਹਾਰਾਜ ਬੈਠੇ ਆ, ਸ਼ਬਦ ਹੋ ਚੁੱਕਾ ਹੈ। ਮੀਆਂ ਮਿੱਠਾ ਕੁਛ ਕੁ ਅੰਦਰੋਂ ਟਿਕਿਆ, ਪਰ ਅੰਦਰ ਤੂਫਾਨ ਫਿਰ ਉੱਠ ਪਿਆ। ਇੱਕ ਤਾਂ ਆਪਣੀ ਪੀਰ ਪੀਰੀ ਵੀ ਹੈ। ਫਿਰ ਸਤਿਗੁਰੂ ਜਦੋਂ ਨਾਮ ਦੀ ਗੱਲ ਕਰਦੇ ਆ, ਇੱਥੇ ਫਿਰ ਮੀਆਂ ਮਿੱਠਾ ਸਵਾਲ ਕਰਦਾ ਹੈ ਬਾਬਾ ਜੀ ਨੂੰ ਕਿ ਬਾਬਾ ਜੀ ਨਾਮ ਕੀ ਹੈ? ਹੁਣ ਆਪਾਂ ਵੀ ਸਾਰੇ Waheguru Waheguru ਸ਼ਬਦ ਕਹਿੰਦੇ ਆ, ਨਾਮ ਹੀ ਨਾ। ਕੱਲ੍ਹ ਵੀ ਗੁਰਮੰਤਰ ਹੀਣਸਿਆ ਜੋ ਪੁਰਾਣੀ ਪੜ੍ਹਿਆ ਸੀ। ਪਿਆਰਿਓ, Waheguru ਤਾਂ ਚਾਰ ਅੱਖਰ ਨੇ, ਨਾਮ ਦਾ ਤਾਂ ਅੰਤ ਹੀ ਕੋਈ ਨਹੀਂ ਪਾ ਸਕਦਾ।
ਨਾਮ ਦਾ ਕੋਈ ਥਾਂ ਨਹੀਂ। ਗੁਰਮੁਖ ਨਾਦੰਗ, ਗੁਰਮੁਖ ਵੇਦੰਗ, ਗੁਰਮੁਖ ਰਹਿਆ ਸਮਾਈ। ਇਹ ਸ਼ਬਦ ਦੇ ਤਿੰਨ ਸਰੂਪ ਨੇ। ਮੈਂ ਫਿਰ ਰਿਪੀਟ ਕਰਨ ਲੱਗਾ, ਧੁਨਾਤਮਕ ਹੈ, ਅੱਖਰੀ ਰੂਪ ਹੈ, ਵੇਦੰਗ ਹੈ। ਇੱਕ ਉਹ ਹੈ ਜਿਹੜਾ ਸਾਰੀਆਂ ਥਾਵਾਂ ਤੇ ਵਿਆਪਕ ਹੈ ਸ਼ਬਦ। ਹੈ ਤਿੰਨੇ ਤਿੰਨ ਸਰੂਪ ਕਹੇ ਨੇ, ਪਰ ਤਿੰਨ ਨਹੀਂ, ਇੱਕੋ ਹੀ ਨੇ। ਕਹਿੰਦਾ ਜੀ ਨਾਮ ਕੀ ਹੈ? ਸਤਿਗੁਰਾਂ ਨੇ ਕਿਹਾ ਮੀਆਂ ਮਿੱਠਾ ਤੈਨੂੰ ਨਾਮ ਸੁਣੀਂਦਾ ਨਹੀਂ? ਕਹਿੰਦਾ ਜੀ ਨਹੀਂ। ਹਜ਼ੂਰ ਨੇ ਫਿਰ ਕਿਹਾ ਨਾਮ ਦੀ ਕੀਮਤ ਕਿਸ ਨੇ ਪਾਈ? ਨਾਮ ਦੀ ਕੌਣ ਕੀਮਤ ਪਾ ਸਕਦਾ ਹੈ? ਉਹ ਫਿਰ ਸਵਾਲ ਕਰਦਾ, ਨਹੀਂ ਬਾਬਾ ਜੀ ਨਾਮ ਸਾਡਾ ਇਤਿਹਾਸ ਕਹਿੰਦਾ ਇੱਥੇ ਆ ਕੇ ਕਈ ਸੱਜਣ ਸਾਖੀ ਸਮਾਪਤ ਕਰ ਦਿੰਦੇ ਆ, ਕਿਉਂਕਿ ਇੱਥੇ ਵਾਪਰਦੀ ਘਟਨਾ ਜਿਹਦੇ ਅਸੀਂ ਅਰਥ ਜਾਦੂ ਦੇ ਰੂਪ 'ਚ ਕਰਨ ਲੱਗ ਪੈਂਦੇ ਹਾਂ। ਪਰ ਨਹੀਂ ਪਿਆਰਿਓ, ਐਸਾ ਨਹੀਂ। ਹੁਣ ਤਾਂ ਤਿੰਨ ਸਾਲਾਂ ਲੋਕਾਂ ਨੂੰ ਬਿਮਾਰੀ ਨੇ ਦੱਸ ਦਿੱਤਾ, ਲੋਕੋ ਜਿਹਨੂੰ ਬਿਮਾਰੀ ਲੱਗੀ ਹੋਵੇ ਉਹਦੇ ਨੇੜੇ ਵੀ ਨਾ ਟਿਕਿਓ, ਅਦ੍ਰਿਸ਼ਟ ਕੀਟਾਣੂ ਤੁਹਾਡੇ ਉੱਤੇ ਹਮਲਾ ਕਰ ਜਾਣਗੇ। ਜੇ ਨਿੱਕਾ ਜਿਹਾ ਕੀੜਾ ਹਮਲਾ ਕਰੀ ਬੈਠਾ ਹੋ, ਜਿੱਥੇ ਗੁਰੂ ਨਾਨਕ ਸਾਹਿਬ ਬੈਠੇ ਹੋਣਗੇ, ਮੇਰੇ ਸੱਚੇ ਪਾਤਸ਼ਾਹ ਦੇ ਪਵਿੱਤਰ ਸਰੀਰ ਚੋਂ ਨਿਕਲਦੀਆਂ ਹੋਈਆਂ ਨਾਮ ਦੀਆਂ ਤਰੰਗਾਂ ਕਿਉਂ ਨਹੀਂ ਅਸਰ ਕਰਦੀਆਂ? ਸਪਰਸ਼ ਤਾਂ ਅਸਰ ਨਹੀਂ ਹੈਗਾ। ਅਸੀਂ ਸਾਰੇ ਕਹਿੰਦੇ ਹਾਂ ਛੂਤ ਤੋਂ ਬਚੋ, ਹੱਥ ਨਾ ਲਾਇਓ, ਕੱਪੜਾ ਨਾ ਪਾਇਓ। ਆਪਾਂ ਸਾਰੇ ਦੇਖਿਆ ਨਾ, ਜਿਹੜੇ ਕੰਮ ਕਰਦੇ ਸਨ ਹਸਪਤਾਲਾਂ 'ਚ ਕਰਦੇ ਸਨ, ਉਹ ਅਸਲ 'ਚ ਘਰ 'ਚ ਵੜਦੇ ਬਾਅਦ ਸਨ। ਪਹਿਲਾਂ ਸਾਰੇ ਕੱਪੜੇ ਲਾਹ ਕੇ ਤੱਤੇ ਪਾਣੀ ਨਾਲ ਨਹਾ ਕੇ, ਅਗਲਾ ਪੁੱਛੇ ਕੱਪੜਿਆਂ 'ਚ ਕੀ ਸੀ? ਕਹਿੰਦੇ ਕੱਪੜਿਆਂ ਰਾਹੀਂ ਵੀ ਬਿਮਾਰੀ ਅੱਗੇ ਜਾਂਦੀ ਪਈ। ਇਹ ਸਿਰਫ ਇੱਕ ਉਦਾਹਰਨ ਹੈ। ਹਜ਼ੂਰ ਨੇ ਕਿਹਾ ਮੀਆਂ ਮਿੱਠਾ ਨਾਮ ਦੀ ਕੀਮਤ ਕਿਸ ਨੇ ਜਾਣੀ? ਉਹ ਫਿਰ ਪੁੱਛਦਾ ਹੈ, ਉੱਥੇ ਫਿਰ ਇਤਿਹਾਸਕਾਰ ਸਾਖੀਕਾਰ ਕਹਿੰਦਾ ਹਜ਼ੂਰ ਉਹਦੇ ਉਹਨੂੰ ਉਹਦਾ ਹੱਥ ਪਕੜਦੇ ਆ, ਹੱਥ ਪਕੜ ਕੇ ਗੋਸ਼ੇ 'ਚ ਲੈ ਜਾਂਦੇ ਆ, ਆਵਾਜ਼ ਦਿੰਦੇ ਆ, ਮੀਆਂ ਮਿੱਠਾ ਨਾਮ ਸੁਣ, ਨਾਮ ਸੁਣੀਂਦਾ ਹੈ, ਸੁਣ ਧਿਆਨ ਦੇ ਕੇ। ਕਹਿੰਦੇ ਨੇ ਪਹਿਲਾਂ ਕਹਿ ਰਹੇ ਸਨ, ਉਹਨੂੰ ਸਮਝ ਕੋਈ ਨਹੀਂ। ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਮੇਰੇ ਸਤਿਗੁਰੂ ਦੇ ਹਸਤ ਕਮਲ, ਰਹਿਮਤਾਂ ਨਾਲ ਭਰੇ ਕਮਲ, ਜਿਹਨੇ ਜਿਹਨੂੰ ਕਹਿ ਸਕਾਂ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਜਿਹਦੇ ਜਿਸ ਸਮਰੱਥ ਸਤਿਗੁਰੂ ਦੇ ਹੱਥ ਵੀ ਸਭ ਕੁਝ ਹੈ, ਉਹਨਾਂ ਨੇ ਮੀਆਂ ਮਿੱਠਾ ਦੀ ਬਾਂਹ ਪਕੜੀ। ਉਸ ਛੂਹ 'ਚ ਕੀ ਹੋਇਆ? ਸ਼ਬਦ ਵਾਪਰ ਰਿਹਾ ਹੈ, ਸ਼ਬਦ ਅੰਦਰ ਸੰਚਾਰ ਹੋ ਰਿਹਾ ਹੈ। ਇਤਿਹਾਸ ਕਹਿੰਦਾ ਛੂਹਣ ਦੀ ਦੇਰ ਸੀ। ਜਨਮ ਸਾਖੀ ਕਹਿੰਦੀ ਏ ਕਿ ਜਿਵੇਂ ਕਿਸੇ ਬੰਦੇ ਨੂੰ ਵਿਦੁੱਤ ਦਾ, ਬਿਜਲੀ ਦਾ ਕਰੰਟ ਲੱਗੇ ਤੇ ਨਾੜ ਨਾੜ ਵਿੱਚ ਤਰੰਗਾਂ ਪੈਦਾ ਹੋ ਜਾਂਦੀਆਂ ਨੇ, ਮੀਆਂ ਮਿੱਠੇ ਦੇ ਨਾੜ ਨਾੜ ਵਿੱਚ, ਰੋਮ ਰੋਮ ਵਿੱਚ ਸ਼ਬਦ ਗੂੰਜਣ ਲੱਗ ਪਿਆ।
ਜਦੋਂ ਅੰਦਰ ਚੱਲ ਪਿਆ ਸ਼ਬਦ ਤੇ ਮਹਾਰਾਜ ਨੇ ਹੱਥ ਛੱਡ ਦਿੱਤਾ, ਇੱਕੋ ਦਮ ਥੱਲੇ ਬੈਠ ਗਿਆ। ਚੁੱਪ ਸੀ ਪਰ ਅੱਖਾਂ 'ਚ ਪਾਣੀ ਸੀ, ਬੋਲ ਨਹੀਂ ਸੀ ਰਿਹਾ। ਪਹਿਲਾਂ ਬੋਲਦਾ ਸੀ, ਉਹ ਤਾਂ ਬੋਲਦਾ ਸੀ ਮੂੰਹ ਖਾਲੀ ਸੀ। ਖਾਲੀ ਮੂੰਹ ਬੋਲਦੇ ਹੁੰਦੇ ਆ, ਭਰੇ ਹੋਏ ਮੂੰਹ ਤਾਂ ਬੋਲਦੇ ਨਹੀਂ ਹੁੰਦੇ। ਜਿਹਨੇ ਮੂੰਹ 'ਚ ਦੋ ਬੁਰਕੀਆਂ ਪਾਈਆਂ ਨੇ ਉਹ ਬੋਲੂਗਾ? ਖਾਲੀ ਮੂੰਹ ਬੋਲਦੇ ਨੇ, ਉਹ ਨਹੀਂ ਬੋਲਦਾ। ਬਾਬਾ ਜੀ ਨੇ ਕਿਹਾ, ਸਤਿਗੁਰਾਂ ਨੇ, ਕਹੋ ਕਬੀਰ ਛੂਛਾ ਕਟ ਬੋਲੇ, ਭਰਿਆ ਹੋਏ ਸੋ ਕਬੂ ਨਾ ਡੋਲੇ। ਹੁਣ ਕੀ ਬੋਲੇਗਾ? ਜਦੋਂ ਕੋਈ ਸਮਾਂ ਲੰਘ ਗਿਆ, ਨੇਤਰ ਖੋਲੇ, ਮਹਾਰਾਜ ਦੇ ਚਰਨਾਂ 'ਚ ਸਜਦਾ ਕਰ ਦਿੱਤਾ। ਜਿਹੜਾ ਕਹਿੰਦਾ ਦੁੱਧ ਦੇ ਮਲਾਈ ਲਾ ਦਿਆਂਗੇ, ਚਰਨਾਂ 'ਚ ਸਜਦਾ ਕਰ ਦਿੱਤਾ। ਸਤਿਗੁਰਾਂ ਨੇ ਬਹੁਤ ਪਿਆਰ ਨਾਲ ਪੁੱਛਿਆ, ਮੀਆਂ ਮਿੱਠਾ ਨਾਮ ਕੀ ਹੈ? ਪ੍ਰਸ਼ਨ ਬਦਲ ਗਿਆ। ਪਹਿਲਾਂ ਉਹ ਪੁੱਛ ਰਿਹਾ ਸੀ ਨਾਮ ਕੀ ਹੈ, ਹੁਣ ਸਤਿਗੁਰੂ ਪੁੱਛ ਰਹੇ ਨੇ ਨਾਮ ਕੀ ਹੈ। ਬਸ ਚਰਨ ਪਕੜ ਕੇ ਨੇਤਰਾਂ ਦੇ ਨੀਰ ਨਾਲ ਧੋ ਕੇ ਕਹਿੰਦਾ, ਬਾਬਾ ਜੀ ਨਾਮ ਦੀ ਕੀਮਤ ਕਿੰਨੇ ਪਾਈ, ਇਹ ਤਾਂ ਸਿਰਫ ਜਾਣਿਆ ਹੀ ਜਾ ਸਕਦਾ ਹੈ, ਇਹ ਤਾਂ ਅਨੁਭਵ ਹੈ। ਪਰ ਉਹ ਜਿਹੜਾ ਅਨੁਭਵ ਸੀ ਉਹ ਪੈਸੇ ਨਾਲ ਮਿਲਦਾ ਹੈ ਜੀ? ਮੈਂ ਬੇਨਤੀ ਕੀਤੀ ਨਹੀਂ, ਇਹ ਅਮੋਲਕ ਹੈ, ਇਸ ਦੀ ਕੋਈ ਕੀਮਤ ਨਹੀਂ, ਇਹ ਦੁਰਲੱਭ ਹੈ, ਇਹ ਭਾਗਾਂ ਨਾਲ ਮਿਲਦਾ ਹੈ, ਸੰਗਤ ਵਿੱਚੋਂ ਮਿਲਦਾ ਹੈ। ਥੋੜ੍ਹੇ ਜਿਹੇ ਆਪ ਜੀ ਅਰਥ ਆਪਾਂ ਇਹਦੇ ਫਿਰ ਰਿਪੀਟ ਕਰ ਲਈਏ। ਨਚ ਦੁਰਲਭੰ ਧਨੰ ਰੂਪੰ, ਨਹੀਂ ਹੈ ਦੁਰਲੱਭ। ਫਿਰ ਮੈਂ ਅਰਥ ਕਰ ਦੇਣਾ, ਦੁਰਲੱਭ ਆਪਾਂ ਕੀਤੀ ਜਿਹੜਾ ਮੁਸ਼ਕਲ ਨਾਲ ਨਾ ਮਿਲੇ, ਜਿਹੜੀ ਜੀ ਨਾ ਲੱਭੇ। ਗੁਰੂ ਸਾਹਿਬ ਕਹਿੰਦੇ ਨਹੀਂ ਦੁਰਲੱਭ ਕੀ? ਧਨ ਤੇ ਸੁੰਦਰਤਾ। ਇਹਦੇ ਅਰਥ ਥੋੜ੍ਹੇ ਇਉਂ ਕਰ ਲਈਏ, ਆਖਰੀ ਅਰਥ ਕਰ ਦਿੱਤੇ। ਨਹੀਂ ਔਖਾ ਮਿਲ ਜਾਂਦਾ, ਪੈਸਾ ਵੀ ਮਿਲ ਜਾਂਦਾ। ਪਤਾ ਨਹੀਂ ਕਿੰਨੇ ਕੁ ਲੋਕ ਪੈਸੇ ਇਕੱਠੇ ਕਰਕੇ ਬੈਠੇ ਆ, ਕਿੰਨੇ ਕੁ ਖੁੰਦੇ ਪਏ ਆ। ਇਹ ਦੁਰਲੱਭ ਨਹੀਂ। ਕਿਉਂ ਇਹ ਇੰਨਾ ਸਸਤਾ ਹੈ? ਮਹਾਰਾਜ ਕਹਿੰਦੇ ਸਸਤਾ ਹੈ ਕਿਉਂਕਿ ਧਨ ਇਕੱਠਾ ਹੋ ਸਕਦਾ ਹੈ। ਇਹਨੂੰ ਥੋੜਾ ਧਿਆਨ ਨਾਲ ਸੁਣਿਓ, ਜਿੱਥੇ ਨਾਮ ਨੇ ਜਾਣਾ ਉੱਥੇ ਧਨ ਨੇ ਨਹੀਂ ਜਾਣਾ। ਇਹ ਕੋਈ ਔਖਾ ਨਹੀਂ, ਔਖਾ ਤਾਂ ਉਹ ਜਿਹਨੇ ਅੱਗੇ ਜਾਣਾ, ਲੱਭਦਾ ਮੁਸ਼ਕਲ ਨਾਲ ਹੈ। ਫਿਰ ਅਰਜ਼ ਹੈ ਇਹ ਔਖਾ ਨਹੀਂ, ਅੱਜ ਬੰਦੇ ਕੋਲ ਹੈ, ਕੱਲ ਨੂੰ ਹੋ ਸਕਦਾ ਕਿ ਦੂਜੇ ਕੋਲ ਚਲੇ ਜਾਏ। ਇਹ ਤਾਂ ਬੱਦਲ ਦੀ ਛਾਂ ਹੈ ਜੀ, ਆ ਤੁਰੀ ਆਉਂਦੀ ਹੈ ਕਈਆਂ ਦੇ ਸਿਰ ਤੇ, ਖਲੋਂਦੀ ਥੋੜਾ। ਮਹਾਰਾਜ ਨੇ ਇੱਕ ਸ਼ਬਦ ਵਰਤਿਆ, ਮਾਈ ਮਾਇਆ ਛਲ, ਇਹ ਇਹ ਛਲਦੀ ਹੈ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ।
ਕੱਖਾਂ ਦੀ ਅੱਗ ਹੈ ਤੇ ਕੱਖਾਂ ਦੀ ਅੱਗ ਸਦਾ ਰਹਿਣ ਵਾਲੀ ਹੈ। ਸੁੱਕੇ ਕੱਖ ਪਰਾਲੀ ਇਕੱਠੀ ਕਰਦੇ ਸਾਂ। ਇੱਕ ਸਾਡੇ ਸ਼ਬਦ ਵਰਤਦੇ ਸਨ, ਜਦੋਂ ਸਰੋਂ ਨਿਕਲ ਜਾਂਦੀ ਸੀ ਨਾ, ਇਹਨੂੰ ਤੇ ਪਰਾਲੀ ਕਿਹਨੂੰ ਕੀ ਕਹਿੰਦੇ ਸਨ ਤੁਹਾਡੇ? ਸਾਡੇ ਕੁੱਟਲ ਕਹਿੰਦੇ ਸਨ। ਮੇਰਾ ਖਿਆਲ ਹੈ ਪਾਕਿਸਤਾਨੀ ਸ਼ਬਦ ਕੁੱਟਲ, ਜਿਹੜੀ ਸਰੋਂ ਝਾੜ ਲਈ ਜਾਂਦੀ ਸੀ, ਜਿਹੜੇ ਉਹਦੇ ਬੂਟੇ ਬਚਦੇ ਸਨ, ਸਾੜਨ ਦਾ ਕੰਮ ਲੈਂਦਾ, ਉਹਨੂੰ ਕੁੱਟਲ ਕਹਿੰਦੇ ਸਨ ਸਾਡੇ ਜੀ। ਹੁਣ ਕੱਖਾਂ ਨੂੰ ਅੱਗ ਲਾ ਦਈਏ ਤੇ ਬੰਦਾ ਕਹੇ ਹੀਟ ਦੀ ਲੋੜ ਕੋਈ ਨਹੀਂ, ਕੱਖਾਂ ਦੀ ਅੱਗ ਸਦਾ ਨਹੀਂ ਰਹਿਣਾ। ਹੜ੍ਹ ਜਿੰਨਾ ਮਰਜ਼ੀ ਪਾਣੀ ਚੜ੍ਹ ਕੇ ਆ ਜਾਏ, ਹੜ੍ਹ ਦੇ ਪਾਣੀ ਨਹੀਂ ਰਹਿਣਾ। ਤੇ ਪਿਆਰਿਓ ਯਾਦ ਰੱਖਿਓ ਕਿ ਮੇਘ ਦੀ ਜਿਹੜੀ ਛਾਇਆ ਹੈ, ਬੱਦਲਾਂ ਦੀ ਜਿਹੜੀ ਛਾਂ ਹੈ, ਅੱਜ ਮੇਰੇ ਸਿਰ ਤੇ ਵੇ, ਕੱਲ੍ਹ ਨੂੰ ਦੂਜੇ ਦੇ ਸਿਰ ਤੇ ਵੇ, ਬੱਦਲਾਂ ਦੀ ਛਾਂ ਵੀ ਸਦਾ ਨਹੀਂ ਟਿਕਣੀ। ਮਾਈ ਮਾਇਆ ਛਲ ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ੍ਹ ਕਾ ਜਲ। ਇਹ ਪਰਮਾਤਮਾ ਦੇ ਭਜਨ ਤੋਂ ਬਿਨਾ ਸੱਚ ਏਵੇ ਇਹ ਹੜ੍ਹ ਦਾ ਪਾਣੀ ਹੈ, ਇਹਨੇ ਟਿਕਣਾ ਨਹੀਂ। ਸਤਿਗੁਰੂ ਕਹਿੰਦੇ ਨੇ ਪੈਸਾ ਦੁਰਲੱਭ ਨਹੀਂ, ਕਿਉਂਕਿ ਇਹਨੇ ਇੱਥੇ ਹੀ ਰਹਿ ਜਾਣਾ ਹੈ। ਨਾਮ ਹੀ ਦੁਰਲੱਭ ਹੈ ਜਿਹਨੇ ਸਰੀਰ ਛੱਡਣ ਤੋਂ ਬਾਅਦ ਤੇਰੇ ਨਾਲ ਜਾਣਾ ਹੈ। ਇਹ, ਇਹ, ਇਹ ਛੇਤੀ ਮਿਲ ਜਾਏਗਾ। ਫਿਰ ਬੇਨਤੀ ਹੈ, ਨਚ ਦੁਰਲਭੰ ਧਨੰਗ, ਨਹੀਂ ਔਖਾ। ਅਗਲਾ ਸ਼ਬਦ ਹੈ ਜੀ ਰੂਪੰ। ਇਹ ਸੁੰਦਰਤਾ, ਇਹ ਰੂਪ ਕਿਹੜਾ ਔਖਾ ਹੈ? ਆਪਾਂ ਕਹਾਂਗੇ ਸੀ ਬੜੀ ਮੁਸ਼ਕਲ ਨਾਲ ਮਿਲਦਾ, ਮੈਂ ਇਹਦੇ ਅਰਥ ਯੂੰ ਹੀ ਕਰ ਰਿਹਾ। ਰੂਪ ਕਾਹਦਾ ਔਖਾ ਹੈ ਜੀ? ਅੱਜ ਤਾਂ ਰੂਪ ਬਾਜ਼ਾਰਾਂ ਵਿੱਚ ਵਿਕਦਾ ਹੈ, ਮੈਂ ਸ਼ਬਦ ਨਾ ਕਹਾਂ। ਤੇ ਨਾਲੇ ਇਹ ਕਿਹੜਾ ਦੁਰਲੱਭ ਹੈ, ਇਹਨੇ ਨਾਲ ਨਹੀਂ ਬਣਾ। ਨਾਲ ਦੀ ਗੱਲ ਤਾਂ ਛੱਡੀਏ, ਆਪਣਾ ਫੇਸ ਬੰਦਾ ਹਰ ਸਾਲ ਦੇਖੀ ਜਾਏ, ਜਿਸ ਚਿਹਰੇ ਨੂੰ ਵੇਖ ਕੇ ਦੁਨੀਆ ਪ੍ਰਭਾਵਿਤ ਹੁੰਦੀ ਸੀ, ਉਹਨੂੰ ਸ਼ੀਸ਼ੇ 'ਚ ਵੇਖ ਕੇ ਆਪਣੇ ਆਪ ਨੂੰ ਡਰਨ ਲੱਗ ਪੈਂਦਾ, ਹਾਏ ਮੇਰੇ ਚਿਹਰੇ ਨਾਲ ਕੀ ਬਣ ਗਿਆ। ਇਹਨੂੰ ਸਤਿਗੁਰਾਂ ਨੇ ਕਿਹਾ ਇਹ ਦੁਰਲੱਭ ਨਹੀਂ, ਇਹ ਸਥਿਰ ਨਹੀਂ, ਇਹਨੇ ਇਹਨੇ ਖਤਮ ਹੋ ਜਾਣਾ। ਕਿਵੇਂ? ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਓਗੇ ਜਿਉ ਕਾਂਚੁਰੀ ਭੁਜੰਗ। ਜਿਵੇਂ ਸੱਪ ਕੁੰਜ ਛੱਡ ਜਾਂਦਾ ਹੈ, ਇਹ ਛੱਡ ਜਾਣਾ, ਇਹ ਰੂਪ ਵੀ ਦੁਰਲੱਭ ਨਹੀਂ। ਅੱਗੇ ਗੁਰੂ ਜੀ ਕਹਿਣ ਲੱਗੇ ਨਚ ਦੁਰਲਭੰ ਸਵਰਗ ਰਾਜਨਹ, ਨਹੀਂ ਦੁਰਲੱਭ, ਨਹੀਂ ਮੁਸ਼ਕਲ, ਸਵਰਗ ਦਾ ਰਾਜ ਵੀ ਮਿਲ ਜਾਂਦਾ ਹੈ। ਆਪ ਨੂੰ ਪਤਾ ਹੋਣਾ ਗੜ੍ਹ ਸ਼ੰਕਰ ਦਾ ਇੱਕ ਜੋਗੀ ਹਮੇਸ਼ਾ ਹੀ ਉਹਦਾ ਨਾਂ, ਉਹਨੇ ਕਿਹਾ ਮੈਂ ਇੰਨੀ ਸਾਧਨਾ ਕੀਤੀ, ਮੈਨੂੰ ਇੱਕ ਸਾਲ ਸਵਰਗ 'ਚ ਥਾਂ ਮਿਲ ਗਈ, ਲੋਕੋ ਮੇਰੇ ਦਰਸ਼ਨ ਕਰ ਲਓ। ਪਰ ਨਾਮ ਥੋੜਾ ਸੀ ਉਹਦੇ ਕੋਲ। ਹਜ਼ੂਰ ਕਹਿ ਰਹੇ ਨੇ ਸਵਰਗ ਦੇ ਰਾਜ ਵੀ ਮੁਸ਼ਕਲ ਨਹੀਂ ਮਿਲ ਜਾਂਦੇ ਨੇ। ਨਚ ਦੁਰਲਭੰ ਭੋਜਨੰ ਬਿੰਜਨੰ, ਨਹੀਂ ਔਖਾ, ਨਹੀਂ ਮੁਸ਼ਕਲ, ਨਹੀਂ ਦੁਰਲੱਭ। ਪੈਸਾ ਤੇਰੇ ਕੋਲ ਹੋਵੇ ਭੋਜਨ ਵੀ ਮਿਲ ਸਕਦਾ ਹੈ। ਤੇ ਚੇਤੇ ਰੱਖੀ ਕਈ ਤਰ੍ਹਾਂ ਦੇ ਸਵਾਦਲੇ ਪਕਵਾਨ ਜਿਹੜੇ ਤੂੰ ਰਸਦਾਇਕ ਖਾਂਦਾ, ਇਹ ਵੀ ਦੁਰਲੱਭ ਨਹੀਂ, ਇਹ ਵੀ ਮਿਲ ਜਾਂਦੇ ਆ। ਪਰ ਇਹ ਕਿਹੜੇ ਭੋਜਨ ਨਾਲ ਜਾਂਦੇ ਆ? ਹਾਂ, ਇੱਕ ਭੋਜਨ ਬੜਾ ਦੁਰਲੱਭ ਹੈ ਜੀ, ਉਹ ਉਹ ਬੜੀ ਮੁਸ਼ਕਲ ਨਾਲ ਮਿਲਦਾ ਹੈ, ਉਹ ਵੀ ਕਿਰਪਾ ਨਾਲ ਮਿਲਦਾ ਹੈ। ਉਹ ਮਿੱਠਾ ਵੀ ਏ, ਉਹ ਸਲੂਣਾ ਵੀ ਏ, ਉਹ ਖੱਟ ਮਿੱਠਾ ਵੀ ਹੈ, ਉਹ 'ਚ ਮਸਾਲੇ ਪੈ ਕੇ ਤੜਕਾ ਵੀ ਲੱਗਦਾ। ਉਹ ਭੋਜਨ ਹੈ। ਸਭ ਰਸ ਮਿੱਠਾ ਮੰਨਿਆ ਸੁਣਿਆ ਸਲੂਣੇ, ਆਹ ਦੁਰਲੱਭ ਹੈ। ਫਿਰ ਸੁਣਿਓ, ਸਭ ਰਸ ਮਿੱਠਾ ਮੰਨਿਆ, ਪਾਰ ਬ੍ਰਹਮ ਪਰਮੇਸ਼ਵਰ ਗੁਰੂ ਦੇ ਬਚਨ ਨੂੰ ਮੰਨ ਲੈਣਾ, ਇਹਦੇ ਵਰਗੀ ਮਿਠਾਸ ਕੋਈ ਨਹੀਂ, ਤੇ ਸ਼ਬਦ ਕੀਰਤਨ ਸੁਣਨਾ ਇਹਦੇ ਵਰਗਾ ਸਲੂਣਾ ਪਦਾਰਥ ਕੋਈ ਨਹੀਂ। ਸੁਣਿਆ, ਨਾਮ ਸੁਣਨਾ ਜੀ, ਇਹ ਨਾਮ ਨਾਲ ਸੰਬੰਧਿਤ, ਇਹ ਦੁਰਲੱਭ ਹੈ। ਜੀਭ ਦੇ ਸਾਰਿਆਂ ਦੀ ਮਿਠਾਸ ਲੈਂਦੀ ਹੈ। ਸਭ ਰਸ ਮਿੱਠਾ ਮੰਨਿਆ ਸੁਣਿਆ ਸਲੋਣੇ, ਖੱਟ ਤੁਰਸ਼ੀ ਮੁਖ ਬੋਲਣਾ, ਮੂੰਹ ਤੋਂ Waheguru ਬੋਲਣਾ, ਇਹ ਖੱਟ ਤੁਰਸ਼ੀ ਹੈ। ਮਾਰਨ ਨਾਦ ਕੀਏ, ਮਾਰਨ ਦਾ ਅਰਥ ਹੈ ਮਸਾਲਾ, ਜਿਵੇਂ ਮਸਾਲੇ ਪਾ ਕੇ ਲੋਕ ਸਬਜ਼ੀ ਭਾਜੀ ਤਿਆਰ ਕਰਦੇ ਆ, ਗੁਰੂ ਸਾਹਿਬ ਜੀ ਬਚਨ ਕਰ ਰਹੇ ਆ ਕਿ ਕੀਰਤਨ ਕਰਨਾ, ਸ਼ਬਦ ਗਾਣਾ, ਇਹ ਭੋਜਨ ਚ ਮਸਾਲਾ ਪਾਣਾ, ਇਹ ਦੁਰਲੱਭ ਕਿਸੇ ਕਿਸੇ ਨੂੰ ਮਿਲਦਾ ਹੈ।